ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਗਿਆਰਾਂ ਸਤੰਬਰ ਦਿਨ ਵੀਰਵਾਰ ਵੀਹ ਸੌ ਪੱਚੀ ਤੇ ਸਮਾਂ ਹੈਗਾ ਜੀ ਅੱਠ ਵੱਜ ਕੇ ਸੈਂਤੀ ਮਿੰਟ ਸਵੇਰ ਦਾ, ਤੇ ਆਪਾਂ ਪਹੁੰਚੇ ਹਾਂ ਜੀ ਘੱਗਰ ਦਰਿਆ ਦੇ ਉੱਤੇ ਖਨੌਰੀ। ਆਪਾਂ ਇਸ ਵਕਤ ਖੜ੍ਹੇ ਹਾਂ ਜੀ ਘੱਗਰ ਦਰਿਆ ਖਨੌਰੀ ਪੁਲ ਦੇ ਉੱਤੇ, ਜਿੱਥੇ ਆ ਨਿਸ਼ਾਨ ਲੱਗੇ ਹੋਏ ਨੇ ਪਾਣੀ ਵਾਲੇ। ਇੱਥੋਂ ਆਪਾਂ ਨੂੰ ਪਤਾ ਲੱਗ ਜਾਏਗਾ ਕਿ ਪਾਣੀ ਕੱਲ੍ਹ ਨਾਲੋਂ ਕਿੰਨਾ ਵਧਿਆ ਜਾਂ ਕਿੰਨਾ ਘਟਿਆ ਜੀ। ਤੇ ਤੁਹਾਨੂੰ ਦੱਸਦੇ ਹਾਂ ਜੀ ਸਾਰਾ ਕੁਛ। ਤੇ ਕੱਲ੍ਹ ਜਦੋਂ ਆਪਾਂ ਵੀਡੀਓ ਪਾਈ ਸੀ ਤੇ ਕਾਲਾ ਨਿਸ਼ਾਨ ਅੱਧਾ ਪਾਣੀ ਦੇ ਵਿੱਚ ਸੀ ਤੇ ਚਿੱਟਾ ਨਿਸ਼ਾਨ ਸਾਰਾ ਵਿੱਚ ਸੀ, ਤੇ ਅੱਜ ਚਿੱਟਾ ਸਾਰਾ ਪਾਣੀ ਤੋਂ ਬਾਹਰ ਆ ਗਿਆ ਤੇ ਜਿਹੜਾ ਕਾਲਾ ਉਹ ਵੀ ਅੱਧਾ ਜਿਹੜਾ ਵਿੱਚ ਸੀ ਉਹ ਵੀ ਬਾਹਰ ਆ ਗਿਆ ਜੀ ਪਾਣੀ ਚੋਂ। ਤੇ ਇਹ ਡੇਢ ਡੇਢ ਇੰਚ ਦੇ ਨਿਸ਼ਾਨ ਨੇ ਜੀ, ਤੇ ਲਗਭਗ ਅੱਜ ਦੋ ਸਵਾ ਦੋ ਇੰਚ ਪਾਣੀ ਕੱਲ੍ਹ ਨਾਲੋਂ ਘਟ ਚੁੱਕਿਆ ਜੀ। ਬਹੁਤ ਹੀ ਚੰਗੀ ਖਬਰ ਹੈ ਜੀ। ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਜੀ ਸਾਰਿਆਂ ਨੂੰ। ਸ਼ੁਕਰ ਹੈ ਜੀ ਪਰਮਾਤਮਾ ਦਾ, ਪਾਣੀ ਨੂੰ ਮੋੜਾ ਪੈਣਾ ਸ਼ੁਰੂ ਹੋ ਗਿਆ ਜੀ ਅੱਜ ਫਿਰ, ਤੇ ਮੌਸਮ ਵੀ ਸਾਫ਼ ਹੈ। ਪਿੱਛੇ ਵੀ ਚੰਡੀਗੜ੍ਹ ਸਾਫ਼ ਹੈ ਜੀ, ਘੱਗਰ ਦੇ ਵਿੱਚ ਪਾਣੀ ਘੱਟ ਹੈ। ਤੇ ਵਿਖਾਉਂਦੇ ਹਾਂ ਜੀ ਤੁਹਾਨੂੰ। ਇੱਥੇ ਅੱਜ ਚੱਲਦੀ ਪਈ ਜੀ ਸਾਫ਼ ਸਫਾਈ, ਇੱਥੇ ਮਾਂਜੇ ਲਾ ਲਾ ਕੇ ਸਾਫ਼ ਸਫਾਈ ਚੱਲਦੀ ਪਈ ਪੁਲ ਦੀ। ਇਹਦਾ ਕਾਰਨ ਇਹ ਆ ਕਿ ਇਹਨਾਂ ਦੀ ਹੈੱਡ ਨੇ ਆਉਣਾ ਜੀ ਅੱਜ। ਆਹ ਵੇਖੋ, ਕਹੀ ਨਾਲ ਬਾਬਾ ਲੱਗਿਆ ਹੋਇਆ ਜੀ ਪਿੱਛੇ ਸਾਰੀ ਗੰਦਗੀ ਸਾਫ਼ ਕਰਨ ਵਾਸਤੇ, ਜੋ ਬੂਟੀ ਵਿੱਚ ਜਾਂ ਮਿੱਟੀ ਜੋ ਵੀ। ਤੇ ਇਨ ਬਾਅਦ 'ਚ ਇੱਥੇ ਮਾਂਜਾ ਵੀ ਲੱਗਣਾ ਜੀ। ਮਾਂਜਾ ਲਾ ਕੇ ਚੰਗੀ ਤਰ੍ਹਾਂ ਸਾਫ਼ ਕਰਕੇ ਫਿਰ ਇੱਥੇ ਇਹਨਾਂ ਦੇ ਜਿਹੜੇ ਹੈੱਡ ਨੇ, ਮੁਲਾਜ਼ਮ ਨੇ ਜਾਂ ਜਿਨ੍ਹਾਂ ਨੇ ਵੀ ਆਉਣਾ, ਤਾਂ ਕਰਕੇ ਸਾਰੀ ਸਾਫ਼ ਸਫਾਈ ਹੁੰਦੀ ਪਈ ਜੀ ਅੱਜ। ਤੇ ਜਿਹੜੀ ਸਾਈਡ 'ਤੇ ਪੁਰਾਣੀ ਬੂਟੀ ਪਹਿਲਾਂ ਕੱਢ ਕੇ ਰੱਖੀ ਸੀ ਨਾ ਘੱਗਰ ਦੇ ਕਿਨਾਰੇ 'ਤੇ, ਉਹ ਜਿੱਥੇ ਜੇਸੀਬੀ ਚੱਲਦੀ ਪਈ, ਉਹ ਵੀ ਟਰਾਲੀਆਂ ਨਾਲ ਚੁੱਕ ਚੁੱਕ ਕੇ ਲਈ ਜਾਂਦੇ ਜਿਹੜੀ ਸੁੱਕ ਗਈ ਸੀ, ਕਿਉਂਕਿ ਪੂਰੀ ਸਾਫ਼ ਸਫਾਈ ਵਿਖਾਉਣੀ ਇਹਨਾਂ ਨੇ ਮੁਲਾਜ਼ਮਾਂ ਨੂੰ। ਤੇ ਪਾਣੀ ਕੱਲ੍ਹ ਨਾਲੋਂ ਸਵਾ ਦੋ ਇੰਚ ਘਟਿਆ ਜੀ ਅੱਜ। ਤੇ ਕੱਲ੍ਹ ਦੀ ਕੀ ਸਥਿਤੀ ਉਹ ਵੀ ਦੱਸਾਂਗੇ, ਜੇ ਸ਼ਾਮਾਂ ਨੂੰ ਗੇੜਾ ਲੱਗਾ ਤੇ ਤੁਹਾਨੂੰ ਉਹ ਵੀ ਦੱਸਾਂਗੇ, ਸ਼ਾਮ ਨੂੰ ਪਾਣੀ ਇੱਥੇ ਟਿਕਿਆ ਜਾਂ ਘਟਿਆ, ਉਹ ਵੀ ਸਾਰਾ ਕੁਝ ਦੱਸਾਂਗੇ ਜੀ ਵੀਡੀਓ ਦੇ ਵਿੱਚ। ਤੇ ਕਈ ਵੀਰਾਂ ਦਾ ਮੈਸੇਜ ਆਉਂਦਾ ਜੀ, ਕੱਲ੍ਹ ਆਇਆ ਸੀ ਇੱਧਰੋਂ ਸਰਸਾ ਸਾਈਡ ਤੋਂ ਕਿ ਸਾਡੇ ਕੋਲ ਪਾਣੀ ਘੱਗਰ ਦੇ ਵਿੱਚ ਦੋ ਫੁੱਟ ਘੱਟ ਚੁੱਕਿਆ ਤੇ ਪੰਜਾਬ ਦੇ ਵਿੱਚ ਕੀ ਮਾਜਰਾ ਚੱਲਦਾ। ਤੇ ਚੰਡੀਗੜ੍ਹੋਂ ਰਿਸ਼ਤੇਦਾਰ ਦਾ ਫੋਨ ਆਇਆ ਸੀ ਵੀ ਉੱਥੇ ਵੀ ਪਾਣੀ ਨਾ ਮਾਤਰ ਹੀ ਘੱਗਰ ਦੇ ਵਿੱਚ ਤਕਰੀਬਨ ਖਾਲੀ ਹੈ, ਵੀ ਇੱਥੇ ਕਿਉਂ ਪਾਣੀ ਜ਼ਿਆਦਾ ਹੈ। ਇੱਥੇ ਪਾਣੀ ਤਾਂ ਜ਼ਿਆਦਾ ਹੈ ਵੀਰੋ, ਕਿਉਂਕਿ ਵੇਖੋ ਜਿਹੜੇ ਹਰਿਆਣੇ ਪੰਜਾਬ ਦੇ ਬਾਰਡਰ ਤੋਂ ਇਹ ਲੰਘਦਾ ਜੀ ਘੱਗਰ ਦਰਿਆ, ਦੋਵੇਂ ਪਾਸਿਓਂ ਹਰਿਆਣੇ ਦਾ ਪਾਣੀ ਤੇ ਪੰਜਾਬ ਦਾ ਡਰੇਨਾਂ ਰਾਹੀਂ ਚੋਇਆਂ ਰਾਹੀਂ ਆ ਕੇ ਵਿੱਚ ਪੈਣਾ। ਛੋਟੇ ਨਾਲਿਆਂ ਦਾ ਪਾਣੀ ਚੋਏ ਦੇ ਵਿੱਚ ਪੈਂਦਾ ਜੀ, ਚੋਇਆਂ ਦਾ ਪਾਣੀ ਇਹਦੇ ਵਿੱਚ ਪੈਂਦਾ ਜੀ, ਮਾਰਕੰਡੇ ਦਾ ਪਾਣੀ ਆ ਜਾਣਾ ਘੱਗਰ ਦੇ ਵਿੱਚ ਜੀ, ਪਾੜੇ ਦਾ ਪਾਣੀ ਆ ਜਾਂਦਾ ਜਿਹੜਾ ਪਰਸੋਂ ਟੁੱਟ ਗਿਆ ਸੀ ਸਾਗਰੇ ਕੋਲ, ਤੇ ਜਿਹੜੇ ਨਾਲੇ ਨੇ ਉਹ ਫਿਰ ਸਾਰੇ ਰੁਕਿਆ ਪਿਆ ਪਾਣੀ, ਕਿਉਂਕਿ ਘੱਗਰ ਦਾ ਪਾਣੀ ਉਹਨਾਂ ਦੇ ਲੈਵਲ ਤੋਂ ਉੱਚਾ ਹੋ ਗਿਆ ਤੇ ਨਹੀਂ ਉਹ ਆਪਣੇ ਆਪ ਪਾਣੀ ਵਿੱਚ ਘੱਗਰ ਦੇ ਡਿੱਗਦਾ ਜਦੋਂ ਘੱਗਰ ਖਾਲੀ ਹੁੰਦਾ। ਹੁਣ ਉਹ ਪਾਣੀ ਰੁਕਿਆ ਪਿਆ, ਹੁਣ ਫਿਰ ਘੱਗਰ ਜਿਵੇਂ ਜਿਵੇਂ ਖਾਲੀ ਹੁੰਦਾ ਫਿਰ ਉਹ ਪਾਣੀ ਨੇ ਵਿੱਚ ਆਉਣਾ, ਤਾਂ ਕਰਕੇ ਇੱਥੇ ਪਾਣੀ ਜ਼ਿਆਦਾ ਚੱਲਦਾ ਪਿਆ। ਤੇ ਕੋਈ ਗੱਲ ਨਹੀਂ, ਦੋ ਚਾਰ ਦਿਨਾਂ 'ਚ ਪਾਣੀ ਹੋਰ ਡਾਊਨ ਹੋ ਜਾਏਗਾ ਤੇ ਚੰਗੀ ਤਰ੍ਹਾਂ ਹਾਲਾਤ ਠੀਕ ਹੋ ਜਾਣਗੇ। ਠੀਕ ਹੈ ਜੀ, ਧੰਨਵਾਦ ਵੀਡੀਓ ਵੇਖਣ ਵਾਸਤੇ, ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਭਲਾ ਕਰੇ।